ਲਿੰਗ ਕੀ ਤੂ ਪੂਜਾ ਕਰੈ ਸ਼ੰਭੂ ਜਾਣ ਪਾਏ ਪਰੈ ਸੋਈ ਅੰਤ ਦੈ ਹੈ ਤੇਰੇ ਕਰ ਮੈਂ ਨਿਕਾਰ ਕੈ।
ਸ਼ਿਵ ਦੇ ਵਿਆਹ ਸ਼ਿਵ ਲਿੰਗ ਦੀ ਪੂਜਾ ਕਰਦਾ, ਸ਼ਿਵ ਦੀ ਪੂਜਾ ਕਰਨੀ ਸੀ, ਸ਼ੰਭੂ ਦੀ। ਸ਼ੰਭੂ ਦੇਖੋ ਕਿਹਾ, ਸ਼ਿਵ ਨਹੀਂ ਕਿਹਾ, ਸ਼ਿਵ ਪਹਿਲਾਂ ਕਿਹਾ ਸੀ। ਇਹ ਜਿਹੜਾ ਸਰੀਰ ਹੈ ਉਹਨੂੰ ਜਾਂ ਸ਼ੰਭੂ ਕਹਿ ਦੋ ਜਾਂ ਮਹਾਦੇਵ ਕਹਿ ਦੋ, ਦੋ ਕਹਿ ਸਕਦੇ। ਜਿਹੜਾ ਦੇਹਧਾਰੀ ਹੈ ਜਾਂ ਤਾਂ ਉਹ ਸ਼ੰਭੂ ਹੈ ਜਾਂ ਉਹ ਮਹਾਦੇਵ ਹੈ। ਮਹਾਦੇਵ ਕੋ ਕਹਿਤ ਸਦਾ ਸ਼ਿਵ। ਉਹ ਜਿਹੜਾ ਪਹਿਲਾਂ ਕਿਹਾ ਤੂੰ ਸ਼ਿਵ ਬਣਾਉਣਾ, ਉਹ ਉਹਨੂੰ ਕਿਹਾ ਉਹ ਸ਼ਿਵ ਸਮਝ ਕੇ ਹੀ ਬਣਾਉਂਦਾ ਮਿੱਟੀ ਦਾ। ਉਹ ਤਾਂ ਕਿਹਾ ਵੀ ਮਿੱਟੀ ਦਾ ਸ਼ਿਵ ਬਣਾਉਣਾ, ਤੂੰ ਸ਼ਿਵ ਮੰਨ ਕੇ ਹੀ ਬਣਾ ਰਿਹਾ ਉਹ ਉਹ ਤਾਂ ਸ਼ਿਵ ਲਿਖਿਆ ਉੱਥੇ। ਇੱਥੇ ਜੇ ਆਪਣੇ ਕੋਲੋਂ ਕਿਹਾ
ਤਾਂ ਸ਼ੰਭੂ
ਤਾਂ ਸ਼ੰਭੂ, ਕਿਉਂ ਉਹ ਸ਼ੰਭੂ ਵੀ ਮੰਨਦੇ ਨੇ, ਸ਼ੰਭੂ ਵੀ ਕਹੀ ਜਾਂਦੇ ਨੇ।
ਸ਼ਿਵ ਸ਼ੰਭੂ,
ਸ਼ੰਭੂ ਕਹਿਣਾ ਤਾਂ ਜਾਇਜ਼ ਹੈ, ਮਹਾਦੇਵ ਕਹਿਣਾ ਜਾਇਜ਼ ਹੈ, ਸ਼ਿਵ ਕਹਿਣਾ ਜਾਇਜ਼ ਨਹੀਂ ਹੈ। ਕਿਉਂਕਿ ਜਿਹੜਾ ਸ਼ਿਵ ਹੈ ਉਹ ਜੰਮਣ ਮਰਨ ਚ ਨਹੀਂ ਆਉਂਦਾ,
ਉਹ ਹਰ ਹਰ ਮਹਾਦੇਵ ਕਹਿੰਦੇ,
ਉਹ ਜੰਮਣ ਮਰਨ ਤੇ ਪਰੇ ਹੈ।
ਹਰ ਹਰ ਮਹਾਦੇਵ ਕਹਿੰਦੇ।
ਹਰ ਹਰ ਮਹਾਦੇਵ ਵੀ ਗਲਤ ਕਹਿੰਦੇ ਨੇ। ਹਰ ਤਾਂ ਮਹਾਦੇਵ ਹੈ ਉਹ, ਪਰ ਉਹ ਦੇਵ ਹੈ, ਦੇਵਤਾ ਨਹੀਂ। ਅੰਤਰਦੇਵ ਤਾਂ ਹੀ ਕਿ ਹਰ ਵੀ ਅੰਦਰ ਹੈ, ਦੇਵ ਵੀ ਅੰਦਰ ਹੈ। ਅੰਦਰ ਵਾਲੇ ਨੂੰ ਹਰ ਹਰ ਮਹਾਦੇਵ ਕਹਿੰਦੇ ਨੇ। ਜੇ ਹਰ ਹਰ ਮਹਾਦੇਵ ਹੈ ਤਾਂ ਉਹ ਸ਼ਿਵ ਨਹੀਂ ਹੈ ਫਿਰ, ਜਿਹੜਾ ਤੁਸੀਂ ਕਹਿੰਦੇ ਦੇਹਧਾਰੀ ਨਹੀਂ ਹੈ। ਹਰ ਤਾਂ ਹਿਰਦੇ 'ਚ, ਜਬ ਹਰ ਹਿਰਦੇ ਮਾਹੇ। ਇਹ ਕਰੈਕਸ਼ਨਾਂ ਕੀਤੀਆਂ ਨੇ ਆਦ ਵਿੱਚ। ਹਰ ਹਰ ਮਹਾਦੇਵ ਲਫ਼ਜ਼ ਜਾਇਜ਼ ਹੈ, ਲੇਕਿਨ ਉਹ ਦੇਹਧਾਰੀ ਨਹੀਂ। ਆਦਮੀ ਨੂੰ ਨਹੀਂ ਕਹਿ ਸਕਦੇ ਜਿਹਨੇ ਜਨਮ ਲਿਆ ਹੋਇਆ। ਉਹ ਜਿਹੜਾ ਮੂਲ ਹੈ ਉਹਨੂੰ ਕਹਿ ਸਕਦੇ ਹਾਂ ਹਰ ਹਰ ਮਹਾਦੇਵ। ਜਪ ਹਰ ਹਿਰਦੇ ਮਾਹੇ, ਉਹ ਸਾਨੂੰ ਜਪ ਜਿਹੜਾ ਤੇਰੇ ਹਿਰਦੇ 'ਚ ਹੈ, ਉਹ ਸਾਨੂੰ ਨਾ ਜਪ ਜਿਹਦੀ ਮੂਰਤੀ ਬਣਾਈ ਹੋਈ ਹੈ। ਇਹ ਕਰੈਕਸ਼ਨਾਂ ਕੀਤੀਆਂ ਹੋਈਆਂ ਨੇ ਉਹਨਾਂ ਦੀ ਮਾਨਤਾ ਵਿੱਚ। ਹਾਂਜੀ,
ਸੋਈ ਅੰਤ ਦੈ ਹੈ ਤੇਰੇ ਕਰ ਮੈਂ ਨਿਕਾਰ ਕੈ।
ਫਿਰ ਉਹ ਤੋਂ ਤੈਨੂੰ ਪ੍ਰਾਪਤੀ ਕੀ ਹੋਊਗੀ? ਜਿਹੜੀ ਚੀਜ਼ ਦੀ ਤੂੰ ਪੂਜਾ ਕਰਦਾ ਉਸੇ ਦੀ ਪ੍ਰਾਪਤੀ ਹੋਊਗੀ। ਤੈਨੂੰ ਕਿਹਨੇ ਕਿਹਾ ਸੀ ਇਹ ਕਰ ਲੂ? ਕਿਹੜਾ ਗ੍ਰੰਥ ਕਹਿੰਦਾ? ਉਹਨੇ ਕਦ ਕਿਹਾ ਸੀ? ਸ਼ਿਵ ਨੇ ਕਿਹੜਾ ਗ੍ਰੰਥ ਲਿਖਿਆ ਵੀ ਮੇਰੀ ਪੂਜਾ ਕਰਿਓ? ਸ਼ਿਵ ਨੇ ਤਾਂ ਕੋਈ ਗ੍ਰੰਥ ਲਿਖਿਆ ਨਹੀਂ, ਉਹਨੇ ਤਾਂ ਕੁਝ ਕਿਹਾ ਨਹੀਂ। ਇਹ ਸਭ ਕਾਲਪਨਿਕ ਧਰਮ ਨੇ, ਕਾਲਪਨਿਕ। ਹੁਣ ਹੁਕਮ ਦੇ ਨਾਲ ਜੰਮਣਾ ਮਰਨਾ, ਇਹਨਾਂ ਨੇ ਜੰਮਣਾ ਮਰਨਾ ਲਿੰਗ ਤੇ ਮੰਨ ਲਿਆ ਹੋਇਆ ਹੈ।
ਹੁਣ ਲਿੰਗ ਮਰੀ ਹੋਈ ਬੋਡੀ ਦੇ ਵਿੱਚ ਲਿੰਗ ਹੈਗਾ, ਚਾਹੇ ਔਰਤ ਦੀ ਜਾਂ ਭਗ ਵੀ ਹੈਗਾ ਲਿੰਗ ਵੀ, ਉੱਥੋਂ ਤੁਸੀਂ ਔਲਾਦ ਪੈਦਾ ਕਰਕੇ ਦਿਖਾਓ। ਜਿਨ੍ਹਾਂ ਦੇ ਜੋਤ ਹੈ ਨਹੀਂ, ਸਰੀਰ ਦਾ ਤਾਂ ਕੋਈ ਮਤਲਬ ਹੀ ਨਹੀਂ, ਉਹ ਤਾਂ ਮਿੱਟੀ ਹੈ। ਤਾਂ ਜੜ ਬੁੱਧੀ ਹੋ ਗਈ ਨਾ ਫਿਰ, ਕਿਉਂਕਿ ਜੜ ਦੇ ਵਿੱਚ ਹੀ ਸ਼ਕਤੀ ਸਾਰੀ ਮੰਨਦੇ ਨੇ, ਬੁੱਧੀ ਉਹ ਜੜ ਹੈ ਉਹਨਾਂ ਦੀ। ਤਾਂ ਬਾਰ-ਬਾਰ ਮੈਂ ਕਹਿ ਦਿੰਦਾ ਇਹਨਾਂ ਦੀ ਜੜ ਬੁੱਧੀ ਹੈ, ਮਿਸ਼ਨਰੀ ਵਾਲਿਆਂ ਦੀ ਵੀ ਬੁੱਧੀ ਜੜ ਹੈ। ਹੁਣ ਜੜ ਬੁੱਧੀ ਦੀ ਇੱਥੇ ਗਾਂਹ ਇੱਕ ਇਸ਼ਾਰਾ ਹੋਊਗਾ, ਇੱਥੇ ਆਪਾਂ ਖੁਲਾਸਾ ਕਰਾਂਗੇ। ਇੱਕ ਸਾਖੀ ਵੀ ਆਈ ਹੋਈ ਹੈ ਜੜ ਬੁੱਧੀ ਦੀ ਪਿੱਛੇ। ਹਾਂ,
ਸੋਈ ਅੰਤ ਦੈ ਹੈ ਤੇਰੇ ਕਰ ਮੈਂ ਨਿਕਾਰ ਕੈ।
ਉਹੀ ਤੈਨੂੰ ਪ੍ਰਾਪਤੀ ਹੋਊ ਉੱਥੋਂ, ਫਿਰ ਤੇਰੇ ਹੱਥ 'ਚ ਉਹੀ ਮਿਲੂ ਤੈਨੂੰ, ਹੋਰ ਕੀ ਮਿਲੂ? ਜੇ ਪ੍ਰਾਪਤੀ ਹੈ ਤਾਂ ਉਹੀ ਚੀਜ਼ ਹੈ, ਕਿਉਂਕਿ ਜੈਸਾ ਸੇਵੇ ਤੈਸਾ ਹੋਏ। ਹਾਂ,
ਦੁਹਿਤਾ ਕੋ ਦੈ ਹੈ ਕੀ ਤੂੰ ਆਪਨ ਖਬੈ ਹੈ ਤਾ ਕੋ।
ਕੀ ਇਹ ਤੂੰ ਲਿੰਗ ਆਪਣੀ ਲੜਕੀ ਨੂੰ ਦੇ ਸਕਦਾ? ਆਹ ਗੱਲ ਸੀ ਜਿਹੜੀ ਮਿਸ਼ਨਰੀ ਕਹਿੰਦੇ ਨੇ, ਕਹਿਣਾ ਸੀ ਉਹਨਾਂ ਨੂੰ, ਕਹਿ ਰਹੇ ਨੇ ਸਾਨੂੰ। ਇਹ ਤਾਂ ਉਹਨਾਂ ਨੂੰ ਕਹੀ ਹੋਈ ਹੈ ਦਸਮ ਪਾਤਸ਼ਾਹ ਦੀ, ਜਿਹੜੀ ਅੱਜ ਕਹਿੰਦੇ ਨੇ। ਇਹ ਤਾਂ ਕਥਾ ਵਾਲੀ ਗੱਲ ਨਹੀਂ, ਇਹ ਤਾਂ ਇਹ ਤਾਂ ਅਸੀਂ ਉਹਨਾਂ ਲੋਕਾਂ ਨੂੰ ਕਹਿ ਰਹੇ ਹਾਂ ਜਿਹੜੇ ਲੋਕ ਇਹ ਕੰਮ ਕਰਦੇ ਨੇ। ਇਹਦੀ ਕਥਾ ਦੀ ਕੀ ਲੋੜ ਹੈ? ਅਸੀਂ ਕੀ ਦੇਖੋ ਨਾ, ਖਾਲਸਾ ਮੇਰੋ ਸਤਿਗੁਰ ਪੂਰਾ, ਸਤਿਗੁਰ ਪੂਰੇ ਨੇ ਕਿਵੇਂ ਤੁਸੀਂ ਉਹਨਾਂ ਨੂੰ ਹਟਾਉਣਾ, ਸਮਝਾ ਕੇ ਲਿਆਉਣਾ ਗੁਰਮਤਿ ਚ, ਉਹ ਸਾਡੇ ਕੋਲ ਬਹਿਸ ਤਿਆਰ ਕਰਕੇ ਦਿੱਤੀ ਹੋਈ ਹੈ। ਅਸੀਂ ਜੋ ਕਹਿਣਾ ਉਹਨਾਂ ਨੂੰ, ਉਪਦੇਸ਼ ਕਰਨਾ, ਇਹ ਉਪਦੇਸ਼ ਅਸੀਂ ਕਰਨਾ। ਕਿਹਨੂੰ ਕਰਨਾ? ਜਿਹੜਾ ਲਿੰਗ ਪੂਜਾ ਕਰਦਾ ਉਹਨੂੰ। ਸਿੱਖੀ ਨਾਲ ਇਹਦਾ ਕੀ ਸੰਬੰਧ ਹੈ? ਸਿੱਖਾਂ ਵਾਸਤੇ ਨਹੀਂ ਉਪਦੇਸ਼ ਹੈ ਇਹ। ਇਹ ਗ੍ਰੰਥ ਸਿੱਖਾਂ ਵਾਸਤੇ ਨਹੀਂ ਹੈ, ਇਹ ਗੈਰ ਸਿੱਖਾਂ ਵਾਸਤੇ ਹੈ। ਜਾਂ ਤਾਂ ਇਹ ਆਪ ਗੈਰ ਸਿੱਖ ਨੇ ਜਿਹੜੇ ਮਿਸ਼ਨਰੀ ਨੇ, ਜਾਂ ਉਹਨਾਂ ਦੇ ਭਾਈਵਾਲ ਨੇ, ਉਹਨਾਂ ਨੂੰ ਇਹ ਗੱਲਾਂ ਬੁਰੀਆਂ ਲੱਗਦੀਆਂ ਵੀ ਸਾਡੇ ਬੰਦਿਆਂ ਨੂੰ ਆਹ ਗੱਲ ਕਹਿੰਦੇ ਨੇ। ਅਸਲ 'ਚ ਇੱਥੋਂ ਚੀਜ਼ ਪੈਂਦੀ ਹੈ ਉਹਨਾਂ ਨੂੰ ਵੀ ਆਹ ਗੱਲਾਂ ਕਿਉਂ ਕਹਿਤੀਆਂ, ਵੀ ਇਹਨੂੰ ਤੁਸੀਂ ਗ੍ਰੰਥ ਨਾ ਮੰਨੋ। ਸਿੱਖਾਂ ਨੂੰ ਕਹੀ ਹੋਈ ਇਹ ਗੱਲ ਹੈ।
ਹਾਂ, ਉਹ ਜਿਹੜਾ ਕਰ ਰਿਹਾ ਪੂਜਾ ਉਹਨੂੰ ਕਿਹਾ।
ਜਿਹੜਾ ਪੂਜਾ ਕਰ ਰਿਹਾ ਕਰ ਇਹ ਤਾਂ ਫਿਰ ਇਹਨਾਂ ਦੇ ਪੂਜਾ ਕਰਦੇ ਹੋਣੇ ਨੇ। ਇੱਕ ਸਿੱਖ ਬਣਦਾ ਤਾਂ ਬਾਕੀ ਇਹਨਾਂ ਦਾ ਸਾਰਾ ਟੱਬਰ ਪੂਜਾ ਹੀ ਕਰਦਾ ਤਾ। ਇਹ ਵੀ ਜਿਹੜੇ ਉਧਰਲੇ ਨੇ ਨਾ ਲਾਹੌਰ ਤੇ ਪਰੇ ਪਰੇ ਵਾਲੇ, ਇਹਨਾਂ ਦੇ ਇੱਕ ਸਿੱਖ ਬਣਦਾ ਹੁੰਦਾ ਤਾ, ਬਾਕੀ ਸਾਰੇ ਆਹੀ ਕੰਮ ਕਰਦੇ ਤੇ। ਹੁਣ ਇਹਨਾਂ ਦੇ ਖਿਲਾਫ ਹੈ, ਬਾਕੀ ਟੱਬਰ ਖਿਲਾਫ ਹੋ ਗਿਆ ਵੀ ਆਹ ਹਟਾਓ ਤੁਸੀਂ, ਇਹ ਗ੍ਰੰਥ ਦੇ ਖਿਲਾਫ ਹੋ ਜਾਓ। ਇਹਨਾਂ ਨੇ ਸਟੈਂਡ ਲਿਆ ਹੋਇਆ ਇਹਦੇ ਖਿਲਾਫ। ਅੰਦਰੋਂ ਤਾਂ ਸਿੱਖ ਵੀ ਨਹੀਂ ਸੀ, ਉਹ ਤਾਂ ਰਣਜੀਤ ਸਿੰਘ ਨੇ ਕਹਿ ਪਤਾ ਕਿ ਸਿੱਖ ਬਣਿਆ ਕਰੋ, ਬਣਨਾ ਪੈ ਗਿਆ, ਹੁਕਮਨ ਬਣਨਾ ਪਿਆ।
ਹੂੰ
ਡਰਦਿਆਂ ਨੇ ਡੋਗਰਿਆਂ ਵਗੈਰਾ ਨੇ, ਉਹ ਫੌਜ ਦੇ ਵਿੱਚ ਆਦਮੀ ਜਾਣਾ ਹੁੰਦਾ ਸੀ ਵੀ ਇੱਕ ਬੰਦਾ ਦਿਆ ਕਰੋ।
ਹੂੰ
ਹਾਂਜੀ,
ਦੁਹਿਤਾ ਕੋ ਦੈ ਹੈ ਕੀ ਤੂੰ ਆਪਨ ਖਬੈ ਹੈ ਤਾ ਕੋ।
ਉਹਨੂੰ ਦੋ ਨੂੰ ਦੇਵੇਂਗਾ ਕਿ ਆਪ ਖਾਏਗਾ ਉਹਨੂੰ?
ਹਾਂ।
ਯੋਹੀ ਤੋਹੇ ਮਾਰ ਹੈ ਰੇ ਸਦਾ ਸ਼ਿਵ ਖਵਾਰ ਕੈ।
ਇਹ ਜਿਹੜਾ ਸਦਾ ਸ਼ਿਵ ਹੈ ਤੈਨੂੰ ਖੁਆਰ ਕਰਕੇ ਮਾਰੂਗਾ ਜੇ ਤੂੰ ਇਹ ਰਾਹ ਨਾ ਛੱਡਿਆ। ਅਸਲ 'ਚ ਸਦਾ ਸ਼ਿਵ ਜਿਹੜੀ ਸ਼ਕਤੀ ਹੈ ਨਾ, ਜਿਹਦੇ ਪਰਥਾਏ ਤੂੰ ਇਹ ਕੰਮ ਕਰਦਾ ਹੈ, ਤੈਨੂੰ ਖੁਆਰ ਕਰਕੇ ਜੰਮਣ ਮਰਨ 'ਚ ਉਸ ਉਸੇ ਦਾ ਪਾ ਕੇ ਰੱਖਿਆ ਹੋਇਆ। ਤੂੰ ਜੋ ਕੁਝ ਕਰ ਰਿਹਾ ਹੈ ਜਿਹਦੇ ਪਰਥਾਏ ਉਹੀ ਖੁਆਰ ਕਰ ਰਿਹਾ, ਤੈਨੂੰ ਖੁਆਰ ਕਰ ਕਰਕੇ ਜੰਮਣ ਮਰਨ 'ਚ ਉਸੇ ਨੇ ਰੱਖਿਆ ਹੋਇਆ। ਜਿਹੜਾ ਤੂੰ ਅਪਰਾਧ ਕਰ ਰਿਹਾ ਹੈ, ਇਹਨੂੰ ਅਪਰਾਧ ਮੰਨਿਆ ਦਸਮ ਪਾਤਸ਼ਾਹ ਨੇ, ਭਗਤੀ ਮੰਨਿਆ ਹੀ ਨਹੀਂ।
ਯੋਹੀ ਤੋਹੇ ਮਾਰ ਹੈ ਰੇ ਸਦਾ ਸ਼ਿਵ ਖਵਾਰ ਕੈ।
ਸਦਾ ਸ਼ਿਵ ਹੈ ਜਿਹੜਾ, ਇੱਥੇ ਸਦਾ ਸ਼ਿਵ ਲਫ਼ਜ਼ ਵਰਤਿਆ।
ਹਾਂ, ਸ਼ਿਵ ਨਹੀਂ ਵਰਤਦਾ, ਸਦਾ ਸ਼ਿਵ।
ਜਿਹੜਾ ਸਦਾ ਸ਼ਿਵ ਹੁਕਮ ਹੈ, ਜੋ ਸੱਚਖੰਡ ਵਾਸੀ ਨਿਰੰਕਾਰ ਹੈ, ਉਹ ਤੈਨੂੰ ਮਾਰ ਰਿਹਾ ਆਪਣੇ ਹੁਕਮਾਂ ਨਾਲ ਹੈ। ਤੂੰ ਪੁੱਠੀ ਬੁੱਧੀ ਲੱਗਿਆ ਹੋਇਆ ਨਾ, ਪੁੱਠੇ ਪਾਸੇ ਲੱਗਿਆ ਹੋਇਆ। ਹਾਂ।
ਵਿਜੈ ਛੰਦ।
ਕਿਉਂ ਘੜੀਐ ਘੜੀਐ ਮਾਰੀਏ, ਜਦ ਕੁਬੱਧ ਘਾਟੀ ਪਊ ਤਾਂ ਮਾਰ ਤਾਂ ਪਊ। ਹਾਂ।